ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਮੌਕੇ ਸਰਕਾਰ ਦੀ ਤੇ ਫੌਜ ਦੀ ਮਾਨਸਿਕ ਦਸ਼ਾ ਅੱਡੋ ਅੱਡ ਸੀ। ਸਰਕਾਰ ਇਹ ਗੱਲ ਭਲੀ ਭਾਂਤ ਜਾਣਦੀ ਸੀ ਕਿ ਜੇ ਦਰਬਾਰ ਸਾਹਿਬ ਅੰਦਰ ਫੌਜ ਵਾੜੀ ਗਈ ਤਾਂ ਸਮੂਹ ਸਿੱਖਾਂ ਅੰਦਰ ਭਾਂਬੜ ਬਲ ਉੱਠਣਗੇ। ਇਸੇ ਲਈ ਉਹ ਪੂਰੀ ਤਿਆਰੀ 'ਚ ਸੀ, ਪਰ ਫੌਜੀ ਜਨਰਲ ਇਹਨੂੰ ਮਹਿਜ ਇੱਕ ਆਪਰੇਸ਼ਨ ਸਮਝਦੇ ਸੀ, ਜਿਹਨੂੰ ਉਹ ਦੋ ਘੰਟਿਆਂ ਵਿੱਚ ਖਤਮ ਕਰਕੇ ਜਸ਼ਨ ਮਨਾ ਰਹੇ ਹੋਣਗੇ। ਉਹਨਾਂ ਸਾਹਮਣੇ ਉਹ ਸੀਨ ਸੀ ਜਦੋਂ ਉਹਨਾਂ ਨੇ ਨੱਬੇ ਹਜ਼ਾਰ ਪਾਕਿਸਤਾਨੀ ਫੌਜੀਆਂ ਦੇ ਹਥਿਆਰ ਸੁਟਵਾਏ ਸੀ। ਅੱਖੀਂ ਡਿੱਠਾ ਆਪਰੇਸ਼ਨ ਬਲੂ ਸਟਾਰ ਦੇ ਲੇਖਕ ਜਗਦੀਸ਼ ਚੰਦਰ ਮੁਤਾਬਕ ਫੌਜੀ ਜਰਨੈਲ ਤਾਂ ਇਸ ਆਪਰੇਸ਼ਨ ਦਾ ਸਿੱਧਾ ਲਾਈਵ ਟੈਲੀਕਾਸਟ ਕਰਨਾ ਚਾਹੁੰਦੇ ਸੀ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਆਤਮ ਸਮਰਪਣ ਕਰਦਿਆਂ ਪੂਰੀ ਦੁਨੀਆ ਵੇਖੇ। ਪਰ ਦੋ ਘੰਟਿਆਂ ਵਿੱਚ ਇਸ ਆਪਰੇਸ਼ਨ ਨੂੰ ਨੇਪਰੇ ਚਾੜ੍ਹਨ ਵਾਲੇ ਅਫਸਰਾਂ ਨੂੰ ਉਦੋਂ ਪਤਾ ਲੱਗਾ ਜਦੋਂ ਸਿੰਘਾਂ ਨੇ ਬਹੱਤਰ ਘੰਟੇ ਭਾਰਤੀ ਫੌਜ ਦੀ ਬੂਥ ਲੁਆਈ ਰੱਖੀ।